ਪੁੱਡਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਸੂਦ ਸਾਹਿਬ, ਅੰਕਲ ਖੜ੍ਹੇ ਆ, ਸਾਰੇ ਹੀ ਮੇਰੇ ਸਾਥੀ, ਸਾਰੇ ਸਾਡੇ ਪਰਿਵਾਰਕ ਸਾਂਝ ਆ ਸਾਰਿਆਂ ਦੀ। ਇਹਨਾਂ ਦੇ ਇੱਕ ਛੋਟੇ ਜਿਹੇ ਸੁਨੇਹੇ ਤੇ ਇੱਕ ਸ਼ਹਿਰ ਵਾਸੀ ਹੋਣ ਦੇ ਨਾਤੇ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਸਾਡੇ ਸਾਰੇ ਸਾਥੀ, ਕੌਂਸਲਰ ਔਰ ਜਿਹੜੇ ਧਾਰਮਿਕ ਮੁੱਦਿਆਂ, ਮੰਦਰਾਂ ਨਾਲ ਵੀ ਜੁੜੇ ਸਾਰੇ ਲੋਕ ਅੱਜ ਇਹਨਾਂ ਦੇ ਨਾਲ ਸਪੋਰਟ ਵਾਸਤੇ ਇਕੱਠੇ ਹੋਏ, ਕਿਉਂਕਿ ਅੱਜ ਇਹਨਾਂ ਦੀ ਸਮੱਸਿਆ ਵਾ ਤੇ ਕੱਲ੍ਹ ਨੂੰ ਸਾਨੂੰ ਵੀ ਫੇਸ ਕਰਨੀ ਪੈ ਸਕਦੀ। ਦੇਖੋ, ਇਹ ਸੁਸਾਇਟੀ ਜਦ ਦੀ ਆਪਣੇ ਦਮ ਤੇ ਪੈਸੇ ਇਕੱਠੇ ਕਰਕੇ ਇਹਨੂੰ ਮੈਨੇਜ ਕਰ ਰਹੀ ਆ, ਚਲਾ ਰਹੀ ਆ, ਆਪਣਾ ਇਹਨਾਂ ਨੇ ਚੌਕੀਦਾਰ ਰੱਖੇ ਹੋਏ ਆ ਆਪਣੇ ਤੌਰ ਤੇ ਨਿੱਜੀ ਖਰਚੇ ਤੇ। ਕੀ ਗੌਰਮੈਂਟ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਕੀ ਪੁੱਡਾ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਨਹੀਂ ਬਣਦੀ? ਜਦੋਂ ਤਾਂ ਪੈਨਲਟੀ ਲਾਣੀ ਹੁੰਦੀ ਆ, ਲੱਖ ਲੱਖ ਰੁਪਇਆ ਪੈਨਲਟੀ ਲਾ ਦਿੰਦੇ ਕਿ 1 ਇੰਚ ਵੱਧ ਗਿਆ ਕਿਸੇ ਦਾ ਲੈਂਟਰ ਜਾਂ ਕਿਸੇ ਨੇ ਆਪਣਾ 25% ਜਾਂ ਜਿੰਨੀ ਵੀ ਉਸਾਰੀ ਆ ਉਹ ਪੂਰੀ ਨਹੀਂ ਕੀਤੀ, ਉਹਨੂੰ ਜੁਰਮਾਨਾ ਦਾ ਡਬਲ ਡਬਲ ਕਰ ਦਿੰਦੇ ਆ। ਮਗਰ ਉਹ ਪੈਸਾ ਜਿਹੜਾ ਵਾ ਉਹਨਾਂ ਕੋਲ, ਲੋਕਾਂ ਕੋਲ ਲੈਂਦਾ, ਕੀ ਉਹਨਾਂ ਨੂੰ ਇੱਥੇ ਇਸ ਸੁਸਾਇਟੀ ਤੇ, ਇਸ ਪੁੱਡਾ ਤੇ ਉਹਨਾਂ ਨੂੰ ਨਹੀਂ ਖਰਚਣਾ ਚਾਹੀਦਾ? ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਜਦੋਂ ਸਰਕਾਰ ਪੁੱਡਾ ਦੇ ਤਹਿਤ ਪੈਸੇ ਲੈ ਰਹੀ ਆ। ਤੁਸੀਂ ਦੇਖੋ, ਜਲੰਧਰ ਅੰਮ੍ਰਿਤਸਰ ਰੋਡ ਤੇ ਜਿਹੜੀ ਪੁਰਾਣੀ ਜੇਲ੍ਹ ਸੀਗੀ, ਉਹ ਵੀ ਪੁੱਡਾ ਨੇ ਕੱਟੀ ਆ। ਪਲਾਟ ਵੇਚ ਕੇ ਪੈਸੇ ਇਕੱਠੇ ਕਰਕੇ ਪੁੱਡਾ ਚਲਾ ਗਿਆ, ਮਗਰ ਉੱਥੇ ਕੋਈ ਉਸਾਰੀ ਨਹੀਂ, ਲੋਕਾਂ ਦੇ ਪੈਸੇ ਫਸੇ, ਲੋਕ ਰੁਲੇ ਪਏ ਅੱਜ। ਸੋ ਆਹ ਜ਼ਿੰਮੇਵਾਰੀ ਬਣਦੀ ਸਰਕਾਰ ਦੀ, ਇਹ ਤਾਂ ਨੈਤਿਕ ਜ਼ਿੰਮੇਵਾਰੀ ਆ। ਜੇ ਤੁਸੀਂ ਮੂਲ ਸੁਵਿਧਾਵਾਂ ਨਹੀਂ ਉਪਲਬਧ ਕਰਾ ਸਕਦੇ, ਤੁਸੀਂ ਪੈਸੇ ਕਿਸ ਗੱਲ ਦੇ ਲੈਂਦੇ ਹੋ? ਸੋ ਅਸੀਂ ਅਨੂ ਜੀ ਦੇ ਨਾਲ ਅੱਜ ਰਾਣਾ ਗੁਰਜੀਤ ਸਿੰਘ ਜੀ ਵੀ ਇੱਥੇ ਹੋ ਕੇ ਗਏ ਆ, ਇਹਨਾਂ ਕੋਲ ਖੜ੍ਹੇ ਹੋ ਗਏ ਆ ਐਜ਼ ਏ ਐਮਐਲਏ। ਉਹ ਵੀ ਆਸ਼ਵਾਸਨ ਦੇ ਗਿਆ ਕਿ ਮੈਂ ਤੁਹਾਡੇ ਨਾਲ ਖੜ੍ਹਾ। ਗਾਰਬੇਜ ਦੀ ਸਮੱਸਿਆ ਜਿਹੜੀ ਉਹਨਾਂ ਨੇ ਦੱਸੀ, ਇੱਥੇ ਆਮ ਆਦਮੀ ਪਾਰਟੀ ਦੇ ਬੰਦੇ ਵੀ ਆਏ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਜਵਾਬ ਦੇ ਦਿਓ ਜੇ ਗਾਰਬੇਜ ਦੀ ਸਮੱਸਿਆ ਤੁਸੀਂ ਹੱਲ ਕਰ ਸਕਦੇ ਹੋ, ਜੇ ਤੁਹਾਡੇ ਕੋਲ ਨਹੀਂ ਹੁੰਦੀ ਤਾਂ ਮੈਂ ਕਰ ਦਿੰਦਾ। ਉਹਨਾਂ ਨੇ ਕਹਿ ਗਏ ਆ, ਕਹਿੰਦੇ ਗਾਰਬੇਜ ਚੱਕਣ ਦੀ ਜ਼ਿੰਮੇਵਾਰੀ ਮੈਂ ਵੀ ਲੈ ਲੈਂਦਾ, ਮੈਂ ਚੱਕ ਲੈਂਦਾ। ਸੋ ਜੋ ਅਸੀਂ ਤਾਂ ਸੁਸਾਇਟੀ ਦੇ ਨਾਲ ਖੜ੍ਹੇ ਆ, ਜੋ ਨੈਤਿਕ ਜ਼ਿੰਮੇਵਾਰੀ ਇੱਕ ਸ਼ਹਿਰੀ ਹੋਣ ਦੇ ਨਾਤੇ ਬਣਦੀ ਆ, ਉਹਦੇ ਵਾਸਤੇ ਅਸੀਂ ਤਿਆਰ ਆ। ਮਗਰ ਦੇਖੋ, ਆਪਣਾ ਕਾਰੋਬਾਰ ਛੱਡ ਕੇ ਸਾਰੇ ਦੁਕਾਨਦਾਰ ਆ, ਬਿਜ਼ਨਸਮੈਨ ਆ, ਕੋਈ ਜੌਬ ਤੇ ਨਹੀਂ ਗਿਆ, ਸਾਰੇ ਆਪਣਾ ਕੰਮਕਾਰ ਛੱਡ ਕੇ ਅੱਜ ਰੋਡ ਤੇ ਬੈਠੇ ਆ, ਸੜਕ ਜਾਮ ਕਰਕੇ ਬੈਠੇ ਆ, ਧਰਨਾ ਲਾ ਲਿਆ। ਕਿੰਨੇ ਕੁ ਪਰੇਸ਼ਾਨ ਹੋਣਗੇ? ਇਹ ਪੜ੍ਹੇ ਲਿਖੇ ਲੋਕ ਨੇ, ਅੱਛੇ ਸੰਸਕਾਰੀ ਲੋਕ ਨੇ, ਅੱਛੀਆਂ ਜੌਬਸ ਤੇ ਨੇ, ਵਕੀਲ ਨੇ, ਡਾਕਟਰ ਨੇ, ਪੜ੍ਹੇ ਲਿਖੇ ਸਾਰੇ। ਦੇਖੋ ਯਾਰ, ਕਿੱਦਾਂ ਦੇਖੋ, ਜੇ ਤੁਸੀਂ ਇਦਾਂ ਦੇ ਬੰਦਿਆਂ ਨੂੰ ਵੀ ਰੋਲੋਗੇ, ਸਰਕਾਰ ਜੇ ਰੋਲੂਗੀ, ਸੜਕਾਂ ਤੇ ਖੜ੍ਹੇ ਕਰੂਗੀ, ਤੇ ਆਮ ਬੰਦਾ ਕਿੱਥੇ ਖੜ੍ਹਾ ਵਾ? ਕੋਈ ਨੈਤਿਕਤਾ ਨਾਂ ਦੀ ਚੀਜ਼ ਹੈ ਹੀ ਨਹੀਂ। ਸੋ ਸਰਕਾਰ ਨੂੰ ਇੱਕ ਸਖਤ ਮੈਸੇਜ ਇੱਥੋਂ ਗਿਆ ਵਾ। ਦੇਖੋ, ਇਹ ਸੰਕੇਤਿਕ ਧਰਨੇ ਹੁੰਦੇ ਆ, ਇੱਕ ਆਵਾਜ਼ ਹੁੰਦੀ ਆ, ਇਹ ਪੰਜਾਬ ਤੱਕ ਆਵਾਜ਼ ਉੱਠਣੀ ਚਾਹੀਦੀ ਆ। ਪੁੱਡਾ ਪੈਸੇ ਇਕੱਠੇ ਕਰ ਰਹੀ ਆ, ਮਗਰ ਜਿਹੜੀਆਂ ਇਹਨਾਂ ਨੇ ਕਲੋਨੀਆਂ ਕੱਟੀਆਂ, ਇਹਨਾਂ ਦਾ ਫਰਜ਼ ਬਣਦਾ ਉਹਨਾਂ ਦੀ ਡਿਵੈਲਪਮੈਂਟ ਕਰਾਉਣਾ। ਇੱਥੇ ਇਹਨਾਂ ਦੇ ਐਸਡੀਓ ਸਾਹਿਬ ਆਏ ਸੀ, ਜੇਈ ਸਾਹਿਬ ਆਏ ਸੀਗੇ, ਉਹ ਆਸ਼ਵਾਸਨ ਦੇ ਰਹੇ ਜੀ ਅਸੀਂ ਨਵੰਬਰ ਤੱਕ ਸੜਕ ਬਣਾ ਦਾਂਗੇ। ਨਵੰਬਰ ਤੱਕ ਕਿੱਦਾਂ ਪੋਸੀਬਲ ਹੋ ਸਕਦਾ? ਅੱਗੇ ਸਰਦੀ ਆ, ਇਹ ਸਰਦੀ ਦੇ ਵਿੱਚ ਲੁੱਕ ਵਾਲੀ ਸੜਕ ਬਣ ਸਕਦੀ ਆ? ਉਹ ਅਪ੍ਰੈਲ ਤੋਂ ਪਹਿਲਾਂ ਬਣ ਹੀ ਨਹੀਂ ਸਕਦੀ। ਤੇ ਤੁਸੀਂ ਝੂਠ ਕਿਉਂ ਬੋਲਦੇ ਪਏ ਹੋ ਯਾਰ? ਆਸ਼ਵਾਸਨ ਉਹ ਦਿਓ ਜਿਹੜਾ ਸਹੀ ਆਸ਼ਵਾਸਨ ਮੰਨਿਆ ਜਾਵੇ। ਤੁਸੀਂ ਕਹੋ ਇੰਨੀ ਦੇਰ ਤੱਕ ਬਣਨੀ ਆ, ਉਹ ਇਹ ਫੈਸਲਾ ਕਰੇਗੀ ਸੁਸਾਇਟੀ। 25 ਤਰੀਕ ਦਾ ਇਹਨਾਂ ਨੇ ਅਲਟੀਮੇਟਮ ਦਿੱਤਾ, ਜੇ 25 ਤਰੀਕ ਤੱਕ ਦੇਖੋ ਇਹਨਾਂ ਨੂੰ ਆਸ਼ਵਾਸਨ ਨਾ ਮਿਲਿਆ ਜਾਂ ਕੁਛ ਤਾਂ ਕੰਮ ਸ਼ੁਰੂ ਕਰੋ ਯਾਰ, ਕੋਈ ਨਜ਼ਰ ਆਵੇ। ਤੁਸੀਂ ਇਹਨਾਂ ਦੀ ਰਿਪੇਅਰ ਹੀ ਸ਼ੁਰੂ ਕਰ ਦਿਓ ਰੋਡ ਦੀ, ਪੈਚ ਵਰਕ ਹੀ ਸ਼ੁਰੂ ਕਰੋ, ਕੁਛ ਤਾਂ ਕਰੋ ਨਾ। ਇਹ ਥੋੜ੍ਹਾ ਕਿ ਆਏ ਆ ਤੁਸੀਂ, ਠੀਕ ਆ ਯਾਰ, ਅਗਲੇ ਲੜਾਈ ਲੜ ਰਹੇ ਆ, ਅੱਜ ਇਹ ਇਕੱਠੇ ਇਕੱਲੇ ਬੈਠੇ ਆ। ਇੱਕ ਗੱਲ ਯਾਦ ਰੱਖਿਓ, ਅਗਲੀ ਵਾਰੀ ਸਾਰਾ ਸ਼ਹਿਰ ਇਕੱਠਾ ਹੋ ਜਾਣਾ। ਇਹ ਪੱਕੀ ਗੱਲ ਆ। ਇਹ ਸਮੱਸਿਆ ਅੱਜ ਇਹਨਾਂ ਨੇ ਫੇਸ ਕੀਤੀ, ਕੱਲ੍ਹ ਨੂੰ ਹੋਰਾਂ ਨੇ ਵੀ ਕਰਨੀ ਆ। ਸੋ ਇਹ ਸ਼ਹਿਰ ਦਾ ਮੁੱਦਾ, ਸ਼ਹਿਰ ਦਾ ਮਸਲਾ, ਪੂਰੇ ਸ਼ਹਿਰ ਨੂੰ ਇਹਨਾਂ ਦਾ, ਸੁਸਾਇਟੀ ਦਾ ਸਹਿਯੋਗ ਦੇਣਾ ਚਾਹੀਦਾ।